ਪਿੰਡ ਗਰਚਾ ਦੇ ਆਂਗਣਵਾੜੀ ਸੈਂਟਰ ਵਿਖੇ ਡਾਕਟਰ ਸੇਠ ਅੱਖਾਂ ਦਾ ਹਸਪਤਾਲ ਮੁਕੰਦਪੁਰ ਰੋਡ ਬੰਗਾ ਦੇ ਮਾਹਰ ਡਾਕਟਰਾਂ ਦੀ ਟੀਮ ਵੱਲੋਂ ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਗਿਆ। ਇਸ ਮੌਕੇ ਤੇ ਅਧਿਕਾਰਤ ਮੈਂਬਰ ਪੰਚਾਇਤ ਸਰਦਾਰ ਬਰਿੰਦਰ ਸਿੰਘ ਗਰਚਾ ਤੇ ਪਿੰਡ ਵਾਸੀ ਹਾਜ਼ਰ ਰਹੇ। ਤੁਸੀਂ ਦੇਖਣ ਜਾ ਰਹੇ ਹੋ ਪਿੰਡ ਗਰਚਾ ਵਿਖੇ ਜੋ ਅੱਖਾਂ ਦਾ ਕੈਂਪ ਲਗਾਇਆ ਗਿਆ, ਉਸ ਦੀ ਵਿਸ਼ੇਸ਼ ਰਿਪੋਰਟ।
ਰੱਖ ਲਓ ਜੀ, ਰੱਖ ਲਓ, ਇਹਦੇ ਵਿੱਚ ਰੱਖ ਲਓ। ਇਹਦੇ ਵਿੱਚ ਹੀ ਰੱਖਣਾ ਜੀ, ਠੋਡੀ ਇਹਦੇ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ। Nawanshahr Doaba YouTube channel, ਸੰਪਰਕ 9876379499।
ਫੋਨ ਨੰਬਰ 84276 27।
ਹਾਂਜੀ ਸਰ ਜੀ, ਇਹ ਜਿਹੜਾ ਅੱਖਾਂ ਦਾ ਕੈਂਪ ਲੱਗ ਰਿਹਾ ਹੈਗਾ, ਇਹ ਕਿਹਨਾਂ ਵੱਲੋਂ ਲਗਾਇਆ ਜਾ ਰਿਹਾ ਹੈਗਾ ਜੀ?
ਹਾਂਜੀ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ। ਮੈਂ ਡਾਕਟਰ ਦੇਵਸ਼ੀ ਸੇਠ, ਸੇਠ ਪ੍ਰਤਾਪ ਹਸਪਤਾਲ ਅਤੇ ਹਾਰਟ ਸੈਂਟਰ ਅਤੇ ਡਾਕਟਰ ਸੇਠ ਅੱਖਾਂ ਦੇ ਹਸਪਤਾਲ ਮੁਕੰਦਪੁਰ ਰੋਡ ਬੰਗਾ ਵੱਲੋਂ ਇਹ ਅੱਜ ਆਪਾਂ ਗਰਚਾ ਪਿੰਡ, ਗਰਚਾ ਦੇ ਸਰਪੰਚ ਸਾਹਿਬ ਦੇ ਸਹਿਯੋਗ ਨਾਲ ਤੇ ਸਾਰੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਆਪਾਂ ਇੱਥੇ ਆਏ ਹਾਂ ਅੱਖਾਂ ਚੈੱਕ ਕਰਨ ਲੋਕਾਂ ਦੀਆਂ, ਸਾਰੇ ਇਲਾਕਾ ਨਿਵਾਸੀਆਂ ਦੀਆਂ। ਤੇ ਇੱਧਰ ਆਪਾਂ
ਇਹਦੇ ਵਿੱਚ ਕੀ ਕੀ ਕੀਤਾ ਜਾਏਗਾ?
ਇਹਦੇ ਵਿੱਚ ਜੀ ਅਸੀਂ ਆ ਪ੍ਰੋਪਰ ਆਪਣਾ ਸੈਟਅਪ ਲੈ ਕੇ ਆਏ ਹਾਂ ਤੇ ਅਸੀਂ ਕੋਸ਼ਿਸ਼ ਇਹੀ ਕਰ ਰਹੇ ਹਾਂ ਕਿ ਆ ਪ੍ਰੋਪਰ ਜਿਹੜਾ ਅਸੀਂ ਸਾਰਾ ਮਸ਼ੀਨਰੀ ਆਪਣੀ ਹਸਪੀਟਲ ਦੀ ਲੈ ਕੇ ਆਏ ਹਾਂ ਤਾਂ ਕਿ ਚੰਗੀ ਤਰ੍ਹਾਂ ਅੱਖਾਂ ਇਲਾਕਾ ਨਿਵਾਸੀਆਂ ਦੀਆਂ ਆਪਾਂ ਚੈੱਕ ਕਰ ਸਕੀਏ। ਇਕੱਲੇ ਟਾਰਚ ਨਾਲ ਦੇਖਣ ਨਾਲ ਨਾ ਤਾਂ ਪੇਸ਼ੈਂਟ ਨੂੰ ਸੈਟਿਸਫੈਕਸ਼ਨ ਹੁੰਦੀ ਹੈ ਤੇ ਨਾ ਹੀ ਕੋਈ ਗੱਲਬਾਤ ਜੀ ਬਣਦੀ ਨਹੀਂ। ਇਸ ਲਈ ਅਸੀਂ ਆਪਣੇ ਵੱਲੋਂ ਪੂਰੀ A1 facility ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਆਪਣੇ ਡਾਕਟਰ ਸੇਠ ਅੱਖਾਂ ਦੇ ਹਸਪਤਾਲ ਵੱਲੋਂ। ਤੇ ਇਹਦੇ ਵਿੱਚ ਆਪਾਂ ਚਿੱਟਾ ਮੋਤੀਆ, ਕਾਲਾ ਮੋਤੀਆ, ਨਖੂਨਾ ਤੇ ਹੋਰ ਵੀ ਜਿੰਨੇ ਵੀ ਕੋਈ ਅੱਖਾਂ 'ਚ ਅਲਰਜੀ, ਕੰਜੰਕਟਿਵਾਈਟਿਸ, ਇਹ ਉਹ ਜਿੰਨੇ ਵੀ ਪ੍ਰੋਬਲਮਸ ਹੁੰਦੀਆਂ ਆ, ਉਹ ਅਸੀਂ ਚੈੱਕ ਕਰਾਂਗੇ ਇੱਥੇ ਤੇ ਲੋਕਾਂ ਨੂੰ ਜਾਗਰੂਕ ਕਰਾਂਗੇ।
ਤੇ ਇਹਦੇ ਵਿੱਚ ਕੋਈ ਫੀਸ ਵਗੈਰਾ ਤਾਂ ਨਹੀਂ ਲਈ ਜਾਂਦੀ?
ਨਹੀਂ ਜੀ, ਬਿਲਕੁਲ ਫ੍ਰੀ ਹੈ ਜੀ, ਕੋਈ ਫੀਸ ਨਹੀਂ ਲਈ ਜਾਣੀ ਜੀ।
ਅੱਛਾ, ਮੈਂ ਤੁਹਾਡੇ ਜਿਹੜਾ ਬੋਰਡ ਬਾਹਰ ਲੱਗਾ ਹੋਇਆ, ਉਹਦੇ ਉੱਪਰ ਇਹ ਦੇਖਿਆ ਕਿ ਤੁਸੀਂ ਲਿਖਿਆ ਕਿ ਇਹ ਜਿਹੜਾ ਅੱਖਾਂ ਦੇ ਸੰਬੰਧ ਦੇ ਵਿੱਚ ਆ ਫ੍ਰੀ ਕੈਂਪ ਲਵਾਉਣ ਦੇ ਲਈ ਸੰਪਰਕ ਕਰੋ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਹਾਂਜੀ, ਸੌਰੀ।
ਜਿਹੜਾ ਲਿਖਿਆ ਹੋਇਆ ਬੋਰਡ ਦੇ ਉੱਪਰ, ਤੁਹਾਡਾ ਬਾਹਰ ਲੱਗਿਆ ਹੋਇਆ ਬੈਨਰ, ਉੱਤੇ ਲਿਖਿਆ ਹੋਇਆ ਕਿ ਪੰਚਾਇਤਾਂ ਜਾਂ ਹੋਰ ਜਿਹੜੇ ਆ ਅੱਖਾਂ ਦਾ ਕੋਈ ਫ੍ਰੀ ਕੈਂਪ ਲਵਾਉਣਾ ਚਾਹੁੰਦੇ ਆ, ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ।
ਹਾਂਜੀ ਹਾਂਜੀ, ਹਾਂਜੀ ਹਾਂਜੀ, ਇਹਦੇ ਵਿੱਚ ਇੱਦਾਂ ਹੈ ਸਰ ਕਿ ਅਸੀਂ ਹੁਣ ਤੱਕ ਅਸੀਂ ਆਪਣਾ ਅੱਖਾਂ ਦਾ ਹਸਪਤਾਲ ਮੁਕੰਦਪੁਰ ਰੋਡ 'ਤੇ ਸਾਡਾ ਸਥਿਤ ਹੈ ਡਾਕਟਰ ਸੇਠ ਅੱਖਾਂ ਦੇ ਹਸਪਤਾਲ ਦੇ ਨਾਂ ਤੋਂ।
ਹੂੰ ਹੂੰ
ਅਤੇ ਹੁਣ ਅਸੀਂ ਪਿਛਲੇ 4-5 ਮਹੀਨੇ ਸਾਨੂੰ ਸ਼ੁਰੂ ਕੀਤੇ ਨੂੰ ਹੋਏ ਹੈ। ਮੈਂ ਆਪਣੇ DMC ਲੁਧਿਆਣੇ ਤੋਂ ਆਪਣੀ ਸਾਰੀ ਡਿਗਰੀ ਪ੍ਰਾਪਤ ਕੀਤੀ, ਗੋਲਡ ਮੈਡਲ ਪ੍ਰਾਪਤ ਕੀਤਾ।
ਹੂੰ
ਅਤੇ ਅਸੀਂ ਪਿਛਲੇ 4 ਮਹੀਨਿਆਂ ਦੇ ਵਿੱਚ ਬਹੁਤ NRI ਦੇ ਸਹਿਯੋਗ ਨਾਲ ਵੀ ਅਤੇ ਸਾਰਾ ਅਸੀਂ ਹੁਣ ਤੱਕ ਪਿਛਲੇ 4 ਮਹੀਨੇ 'ਚ 500 ਆਪਰੇਸ਼ਨ ਕਰ ਚੁੱਕੇ ਹਾਂ ਜੀ ਆਪਣੇ ਹਸਪਤਾਲ।
500 ਆਪਰੇਸ਼ਨ ਕਰ ਚੁੱਕੇ।
ਹਾਂਜੀ, ਅਰਾਊਂਡ 500 ਆਪਰੇਸ਼ਨ ਕਰ ਚੁੱਕੇ ਹਾਂ। ਕਿਸੇ ਦੀ ਕੋਈ ਕੰਪਲੇਂਟ ਨਹੀਂ ਹੈਗੀ, ਸਾਰੇ ਬਹੁਤ ਖੁਸ਼ ਨੇ ਪੇਸ਼ੈਂਟ ਜਿਨ੍ਹਾਂ ਦਾ ਅਸੀਂ ਕੀਤਾ ਹੈ ਕੰਮ। ਅਤੇ ਇਹਦੇ ਵਿੱਚ ਜੇ ਕੋਈ ਸਾਡਾ NRI ਭਰਾ ਹੋਣ, ਚਾਹੇ ਆਪਣੇ ਪਿੰਡ ਦੀਆਂ,
ਕਹਿਣ ਦਾ ਮਤਲਬ ਕਿ NRI ਜਾਂ ਪੰਚਾਇਤਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਇਹ
ਹਾਂਜੀ, ਪੰਚਾਇਤਾਂ ਸਾਨੂੰ ਬਹੁਤ ਸਹਿਯੋਗ ਕਰ ਰਹੀਆਂ ਨੇ। ਅਤੇ ਉਹਦੇ ਨਾਲ ਕੀ ਹੈ ਕਿ ਅਸੀਂ ਬਹੁਤ ਸਾਰੇ ਪੇਸ਼ੈਂਟਸ ਦਾ ਫ੍ਰੀ ਆਫ ਕੋਸਟ we operation ਕੀਤਾ, ਉਹਦੇ ਵਿੱਚ ਉਹ ਸਾਨੂੰ ਹੈਲਪ ਕਰਦੇ ਨੇ ਅਤੇ ਅਸੀਂ ਲੈਂਸ ਫ੍ਰੀ ਪਾ ਕੇ ਦਿੰਦੇ ਹਾਂ ਉਹ 'ਚ ਫਿਰ ਪੇਸ਼ੈਂਟਸ ਨੂੰ ਜਿਹਨਾਂ ਨੂੰ ਚਿੱਟਾ ਮੋਤੀਆ ਹੁੰਦਾ।
ਠੀਕ ਆ ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਕੈਂਪ ਬਾਰੇ ਕੀ ਕਹੋਗੇ?
ਇਹ ਕੈਂਪ ਜਿਹੜਾ ਡਾਕਟਰ ਸੇਠ ਹਸਪੀਟਲ ਦੇ ਸਹਿਯੋਗ ਨਾਲ ਇੱਕ ਸੇਵਾ ਦੇ ਤੌਰ 'ਤੇ ਕੀਤਾ ਜਾ ਰਿਹਾ ਹੈ। ਇਹ ਡਾਕਟਰ ਸਾਹਿਬ ਕਾਫੀ ਗੋਲਡ ਮੈਡਲਿਸਟ ਡਾਕਟਰ ਸਾਹਿਬ ਹੈ ਔਰ ਉਹਨਾਂ ਨੇ ਕਾਫੀ ਆਪਰੇਸ਼ਨਸ ਕੀਤੇ ਆ। DMC ਲੁਧਿਆਣਾ ਵਿੱਚ ਵੀ ਰਹੇ ਆ ਅਤੇ ਇਹਨਾਂ ਦਾ ਟਰੀਟਮੈਂਟ ਬਹੁਤ ਲੋਕ ਇਹਨਾਂ ਤੋਂ ਬਹੁਤ ਸੈਟਿਸਫਾਈ ਆ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਆਪਣਾ ਟਾਈਮ ਕੱਢ ਕੇ ਸਾਡੇ ਪਿੰਡ ਦੇ ਵਿੱਚ ਆਪਣਾ ਅੱਖਾਂ ਦਾ ਫ੍ਰੀ ਕੈਂਪ ਲਗਵਾਇਆ।